ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਅੱਜ ਅਸੀਂ ਚੱਲੇ ਆ ਜੀ ਉਹ ਘਰ ਜਿਹੜੇ ਘਰ ਤੋਂ ਸਾਨੂੰ ਸਭ ਕੁਝ ਮਿਲਿਆ, ਬਾਬਾ ਦੀਪ ਸਿੰਘ ਜੀ ਦੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵਾ ਜੀ ਅੱਜ। ਤੇ ਅੱਜ ਅਸੀਂ ਚੱਲੇ ਆ ਜੀ ਟਾਹਲਾ ਸਾਹਿਬ, ਸਾਰਾ ਪਰਿਵਾਰ ਆ ਵੇਖੋ, ਤੇ ਨਾਲੇ ਕਰਦੇ ਆ ਜੀ ਦਰਸ਼ਨ ਮੇਲੇ, ਕਿਉਂਕਿ ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸ਼ਿੰਗਾਰਿਆ ਵਾ। ਕੋਸ਼ਿਸ਼ ਤੇ ਆ ਵੀ ਆ ਅਸੀਂ ਤਾਂ ਹੀ ਅਰਲੀ ਅਰਲੀ ਤੁਰੇ ਆ ਵੀ ਹਨੇਰੇ ਹਨੇਰੇ ਉੱਥੇ ਪਹੁੰਚਾਂਗੇ। ਜੋ ਉੱਥੇ ਲਾਈਟਿੰਗ ਕੀਤੀ ਆ, ਜਿਵੇਂ ਮਤਲਬ ਬਹੁਤ ਜ਼ਿਆਦਾ ਸੋਹਣੀ ਲਾਈਟਿੰਗ ਆ ਉੱਥੇ, ਤੇ ਕੋਸ਼ਿਸ਼ ਆ ਕਿ ਚਾਨਣ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਉੱਥੇ ਪਹੁੰਚ ਜਾਈਏ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਜੀ ਜੇ ਉੱਥੋਂ ਪੋਸੀਬਲ ਹੋ ਸਕਿਆ, ਟ੍ਰੈਫਿਕ ਵਗੈਰਾ ਨਾ ਲੱਗੀ, ਤੇ ਆਪਾਂ ਸ਼ਹੀਦਾਂ ਸਾਹਿਬ ਵੀ ਜਾਵਾਂਗੇ। ਉੱਥੇ ਵੀ ਫੁੱਲਾਂ ਦੀ ਡੈਕੋਰੇਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਆ, ਕਿਉਂਕਿ ਅੱਜ ਸਾਡੇ ਬਾਪੂ ਦਾ ਜਨਮ ਦਿਹਾੜਾ ਵਾ ਤੇ ਸਾਨੂੰ ਬਹੁਤ ਹੀ ਬਹੁਤ ਹੀ ਜ਼ਿਆਦਾ ਖੁਸ਼ੀ ਆ। ਤੇ ਮੇਰੇ ਵੱਲੋਂ ਮੇਰੀ YouTube family ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆ ਵੇਖੋ ਜੀ, ਰੈਡੀ ਹੋ ਗਏ ਆ ਅਸੀਂ ਸਾਰੇ ਜਾਣੇ ਆਲਮੋਸਟ, ਤੇ ਹੁਣ ਬਸ ਮਾਤਾ ਸ਼੍ਰੀ ਦੀ ਵੇਟ ਆ, ਤੇ ਬਾਕੀ ਜੀ ਉੱਥੇ ਜਾ ਕੇ ਤੁਹਾਨੂੰ ਗੁਰੂ ਘਰਿਆਂ ਦੇ ਕਰਾਉਣੇ ਆ ਜੀ ਦਰਸ਼ਨ। ਚੰਗਾ ਜੀ, ਜੁੜੇ ਰਹੋ। ਬਟ ਹਾਂ, ਇੰਨਾ ਪਤਾ ਵਾ ਇਹਨੂੰ ਵਿਊ ਨਹੀਂ ਜਾਣੇ, ਕਿਉਂਕਿ ਹੋਰ ਜੋ ਮਰਜ਼ੀ ਪੁੱਠੀਆਂ ਸਿੱਧੀਆਂ ਚੀਜ਼ਾਂ ਪਾਈਏ ਉਹਨਾਂ ਨੂੰ ਵਿਊ ਜਾਣੇ ਆ, ਤੇ ਇਹਨੂੰ ਵਿਊ ਨਹੀਂ ਜਾਣੇ। ਬਟ ਚਲੋ ਕੱਲਾ ਵਿਊ ਹੀ ਨਹੀਂ ਵੇਖਣੇ ਆਪਾਂ, ਆਪਾਂ ਆਪਣੀ ਜਿਹੜੇ ਪਿਆਰ ਕਰਨ ਵਾਲੇ ਆ, ਜਿਹੜੇ ਬਾਬੇ ਦੀਪ ਸਿੰਘ ਨੂੰ ਪਿਆਰ ਕਰਦੇ ਆ, ਹਨਾ, ਆਪਾਂ ਉਹ ਸੰਗਤ ਨੂੰ ਦਰਸ਼ਨ ਕਰਾਵਾਂਗੇ ਅੱਜ ਗੁਰੂ ਘਰ ਦੇ। ਸੋ ਵੇਖੋ ਜੀ, ਅੱਜ ਵੈਸੇ ਸਭ ਤੋਂ ਲਾਸਟ ਤੇ ਅੰਦਰੋਂ ਨਿਕਲਣ ਵਾਲੀ ਮਨਜੀਤ ਹੁੰਦੀ ਆ, ਤੇ ਅੱਜ ਪਹਿਲੀਆਂ 'ਚ ਅਸੀਂ ਬਾਹਰ ਬੈਠੇ ਵੇਟ ਕਰਨ ਡਏ ਆ। ਮੰਮੀ ਵੀ ਤਿਆਰ ਆ, ਵੇਟ ਕਰੀ ਗਿੰਦੂ ਦੀ, ਗਿੰਦੂ ਉਸਤਾਦ ਦੀ ਵੇਟ ਹੋ ਰਹੀ ਨੇ, ਕਿੱਥੇ ਆ ਗਿਆ?
ਆ ਗਈ।
ਤੇ
ਦੱਸ ਟੁੱਟੀ ਚਾਹੀਦਾ ਲਈ ਪਰਸ
ਹਾਂ ਜੀ ਜੀ ਚਲੋ ਜੀ, ਸੰਗਤਾਂ ਫੁੱਲ ਬਾਏ ਫੁੱਲ ਹੈ। ਤੇ ਚੱਲੇ ਜੀ ਹੁਣ ਅਸੀਂ ਬਾਬਾ ਦੀਪ ਸਿੰਘ ਜੀ ਦੇ। ਤੇ ਜੈਕਾਰਾ ਹੋ ਜੇ ਗਿੰਦੂ, ਕਿ ਮੈਂ ਛੱਡਾਂ?
ਹਾਂ, ਤੂੰ ਛੱਡ, ਗਿੰਦੂ ਨੇ ਮੂੰਹ ਕਰਦਾ।
ਜੈਕਾਰਾ ਬੁਲਾਵੇ ਨਿਹਾਲ ਧੰਨ ਬਾਬਾ ਦੀਪ ਸਿੰਘ
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ
ਸਿੰਘ ਦੇ ਮਨ
ਜੀ ਦੇ ਮਨ
ਨੂੰ
ਨੂੰ
ਭਾਵੇ।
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 ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਓ ਸੰਗਤਾਂ ਜੀ, ਚੱਲੀਏ ਨਾਲੇ ਤੇ ਦਰਸ਼ਨ ਕਰੀਏ ਤੇ ਨਾਲੇ ਦਰਸ਼ਨ ਕਰਾਈਏ।
ਕਰਾਈਏ।
ਅੰਧੇਰਾ ਕਾਫੀ ਹੈ, ਉਮੀਦ ਕਰਦੇ ਆ ਵੀ ਹਨੇਰੇ ਹਨੇਰੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚਾਂਗੇ ਤੇ ਉੱਥੇ ਦੀ ਰਾਤ ਦੀ ਡੈਕੋਰੇਸ਼ਨ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ, ਜੁੜੇ ਰਹੋ ਵਲੌਗ ਦੇ ਨਾਲ।
ਪਹੁੰਚ ਗਏ ਟਾਈਮ ਨਾਲ ਹੀ, ਲਾਈਟਿੰਗ ਹਲੇ ਪੂਰੀ।
ਕਹਿਣ ਲੱਗਾ, ਮੇਰੇ ਸੰਤਾਨ ਹੀ ਨਹੀਂ ਹੋਣੀ, ਕਿਰਪਾ ਕਰੋ ਮੇਰੇ ਘਰ ਪੁੱਤਰ ਪੈਦਾ ਹੋਵੇ। ਤੇ ਮਹਾਰਾਜ ਨੇ ਉਹਦੇ ਹੱਥ ਉੱਤੇ ਮੋਹਰ ਲਾਈ ਆ।
ਵਾਹਿਗੁਰੂ ਸਤਿ
ਮਹਾਰਾਜ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਪਰਮ ਸਰੂਪ ਦੇਵਤਿਆਂ ਦੇ ਦੇਵਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਾਸਿਕ ਰੂਪ ਧਾਰਨ ਕਰਕੇ ਹਰਨਾਕਸ਼ ਨੂੰ ਪਾੜ ਦਿੱਤਾ।
ਚਲ ਆ ਜਾ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ।
ਅਕਾਲ ਪੁਰਖ ਵਾਹਿਗੁਰੂ ਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ ਹੈ।
ਵਾਹਿਗੁਰੂ ਸਤਿਨਾਮ, ਤੇਰਾ ਹੀ ਆਸਰਾ ਮੇਰੇ ਮਾਲਕਾ।
ਵਾਹਿਗੁਰੂ ਅਨੇਕਾਂ ਵਾਰੀ ਬਚਾਇਆ, ਅੱਗ ਤੋਂ ਵੀ ਬਚਾਇਆ, ਅੱਗ ਦੇ ਵਿੱਚੋਂ ਵੀ ਬਾਹਰ ਕੱਢਿਆ। ਪਰਮੇਸ਼ਰ ਅਕਾਲ ਪੁਰਖ ਨੇ ਅੱਗ ਦੇ ਵਿੱਚ ਵੀ ਸੜਨ ਨਹੀਂ ਦਿੱਤਾ, ਪ੍ਰਹਿਲਾਦ। ਐਸਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੇ ਹਰਨਾਕਸ਼ ਨੇ ਯਤਨ ਕੀਤਾ ਅੱਗ ਵਿੱਚ ਡੋਬਣ ਦਾ, ਵਾਹਿਗੁਰੂ ਸਾੜਨ ਦਾ, ਤਾਂ ਜਿਹੜੀ ਹੋਲਕਾ ਨੇ ਵਰ ਲਏ ਸਨ, ਇਹ ਵਰ ਭਗਤੀ ਕਰਕੇ।
ਐਸਾ ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ, ਸੱਚਾ ਪਾਤਸ਼ਾਹ। ਹੈਪੀ ਬਰਥਡੇ ਕਿਹਦਾ ਵਾ? ਬਾਬਾ ਜੀ ਦਾ। ਬਾਬਾ ਜੀ ਦੇ ਬਰਥਡੇ ਤੇ ਟੌਫੀਆਂ ਫੇਰ ਮੈਨੂੰ ਨਹੀਂ ਦੇਣੀਆਂ? ਇੱਧਰ ਦੇਤੀਆਂ ਸਾਰਿਆਂ ਨੂੰ। ਇੱਧਰ ਰਹਿ ਗਏ ਪੁੱਤ ਪਿੱਛੇ। ਇੱਧਰ ਪੁੱਤ ਆਵੇ, ਇੱਧਰ ਰਹਿ ਗਈ ਉਹ। ਓਏ ਉਧਰ, ਇੱਧਰ ਸਾਰੇ ਰਹਿ ਗਏ। ਇੱਧਰ ਇੱਧਰ ਸਾਰੇ ਰਹਿ ਗਏ ਜੀ। ਮੈਂ ਤੇ ਸੋਚਿਆ ਵੀ ਇਹਦਾ ਆਪਣਾ ਨਹੀਂ, ਨਹੀਂ ਮੇਰਾ ਨਹੀਂਗਾ।
ਤੂੰ ਹੱਥ ਪੈਕਟ ਆਲੂ ਖੜਿਆ ਇੱਕ ਵਾਰੀ, ਤੂੰ ਹੱਥ ਪੈਕਟ।
ਆ ਜੀ ਪਿੰਡ ਗਾਜੀ ਵਾਲਾ ਤੇ ਪਿੰਡ ਜੋਧਿਆਂ ਦੀ ਸੰਗਤ, ਕਿਉਂਕਿ ਜੀ ਮੀਂਹ ਆਉਣ ਡਿਆ ਪਿਆ। ਪਹਿਲਾਂ ਦੇ ਲੰਗਰ ਅੱਗੇ ਸੀ, ਹੁਣ ਜੀ ਇੱਥੇ ਹੀ ਸੈਟਅਪ ਕਰਨ ਡੇ ਮੁੰਡੇ। ਯਾਦਵਿੰਦਰ ਸਿੰਘ ਆ, ਵਾਹਿਗੁਰੂ ਜੀ ਕੀ ਫਤਿਹ। ਤਰਪਾਲ ਨਿੱਕੀ ਜੇ ਤੁਹਾਨੂੰ ਮੈਂ ਦੱਸਾਂ, ਇਹਦੇ ਥੱਲੇ ਦੁੱਧ ਵਰਤਾਉਣ ਵਾਲਾ ਨੇ ਕੰਮ ਕਰਿਓ। ਹੈਂ, ਆ ਵੇ ਉਹਦੇ ਥੱਲੇ ਲਾਓ ਹਾਂ ਪੱਠੀਆਂ। ਫੇਕ ਆ ਤੁਹਾਡੇ ਆ।
ਉਹ ਫਾਟਕ ਤੇ ਖਲੋਤੇ ਹੀ ਉਹ ਦੁੱਧ ਵਾਲੇ, ਇੱਧਰ ਵੜਪਾਣਾ ਥਾਣੀ ਆਉਣ ਡੇ ਆ, ਫਾਟਕ ਬੰਦ ਹੋਇਆ ਵਾ। ਟਾਹਲਾ ਸਾਹਿਬ ਆਏ ਹੋਈਏ ਤੇ ਆ ਨਾ ਖਾ ਕੇ ਜਾਈਏ ਤੇ ਦੋ ਹੀ ਨਹੀਂ ਸਕਦਾ।
ਮੇਰੀ ਛੱਡ ਉਧਰ, ਇਹ ਤਿੰਨ ਪਲੇਟਾਂ ਇੱਕੋ ਹੱਥ ਦੇ। ਉਹਨੇ ਤਿੰਨ ਪਲੇਟਾਂ ਉਹਨੇ ਲਬੇੜਨਾ ਹੀ ਹੁਣ ਚੱਲ ਲਈ ਹੋਈ।
ਕਹਿ ਲਿਆ ਫੜਾ ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਦੇ ਮੁੰਡਿਆ, ਧਿਆਨ ਨਾਲ ਵੇਚਣ ਵਾਲੇ ਨੇ।
ਆ ਵਾ ਆ ਜਿਹੜੀ ਪਲੇਟ ਆ ਉਹਦੇ ਵਿੱਚ ਆਈ ਆ।
ਆ ਕਿਹਦੀ ਆ?
ਥੱਲੇ ਕੱਪੜੇ ਤੇ ਨਾ ਚੋਵੇ ਪਾਣੀ।
ਮੇਰੀ ਤੇ ਕੋਈ ਵੀ ਨਹੀਂ ਇਹ ਚ।
ਤੇ ਤਿੰਨ
ਨਾ ਨਾ, ਤੂੰ ਤੇ ਖਾਂਦਾ ਹੀ।
ਮੈਂ
ਆਪਣੀਆਂ ਹੀ ਆ ਦੋ।
ਮੈਨੂੰ ਲੱਗਦਾ ਕਿ ਤੂੰ ਇਹ ਦੋ ਖਾ ਆਇਆ ਹੋਣਾ।
ਤੇ ਖਾਣਾ ਹੀ ਨਹੀਂ ਆ, ਡਾਈਟਿੰਗ ਤੇ ਆ। ਮੈਂ ਖਾਣਾ ਨਹੀਂ ਆ।
ਨਹੀਂ, ਇੱਕ ਹੀ ਖਾ ਗਿਆ, ਇੱਕ ਇੱਕ ਲਿਆਂਦੀ ਆ, ਜਾਣ ਕੇ ਕਹਿਣ ਡਿਆ ਵਾ।
ਇਹ ਕੀ ਖਾ ਆਇਆ?
ਆਹ ਉਹਦੇ ਥੱਲੇ ਪਲੇਟ ਰੱਖ ਦੇ ਚੋ।
ਲਓ ਮਾਤਾ ਜੀ।
ਇਹ ਟਾਹਲਾ ਸਾਹਿਬ ਆਏ ਇਹ ਤੇ ਆਹ ਖਾਦੇ ਬਿਨਾ ਚੱਲ ਜੀ, ਏਦਾਂ ਹੋ ਹੀ ਨਹੀਂ ਸਕਦਾ।
ਜੇ ਉਹਦੇ ਵਿੱਚ ਚੁੱਕੀ ਮੰਮੀ ਆ ਪਲੇਟ ਰੱਖ ਲਾ ਥੱਲੇ।
ਡਾਕਟਰ ਨੇ ਮਨਾ ਕੀਤਾ ਮੈਨੂੰ।
ਚੱਲ ਚੱਲ, ਖਾਣ ਡਿਆ ਮੈਨੂੰ ਪਤਾ ਵਾ।
ਛਕੋ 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 ਛਕੋ।
ਖਾ ਲਈ ਆ ਦੂਜੀ।
ਯਾਰ ਵੇਖੋ, ਲੰਗਰ ਹਲੇ ਸਟਾਰਟ ਨਹੀਂ ਹੋਏ ਤੇ ਸਾਡੇ ਪਿੰਡ ਦਿਆਂ ਨੇ ਦੁੱਧ ਮੰਗਾਇਆ, ਦੁੱਧ ਪਤਾ ਨਹੀਂ ਕੀ ਗੱਲ ਹਲੇ ਤੱਕ ਪਹੁੰਚਿਆ ਨਹੀਂ ਤੇ ਉਹ ਚਲ ਗਿਆ ਵਾ। ਤੇ ਵੇਸਣ ਬਣਾਇਆ ਜੀ ਘਰੇ, ਤੇ ਸੋ ਅਸੀਂ ਸੋਚਿਆ ਚਲੋ ਵੇਸਣ ਵਾਲਾ ਪ੍ਰਸ਼ਾਦ ਆਪਾਂ ਲੈ ਜਾਈਏ। ਸੋ ਜੀ ਇਹ ਸਤਾਈ ਜਨਵਰੀ ਅੱਜ ਦੇ ਅੱਜ ਹੀ ਇਹ ਵਲੌਗ ਪਊਗਾ, ਥੋੜਾ ਲੇਟ ਪਊਗਾ, ਤੇ ਇਸ ਕਰਕੇ ਜੀ ਜਿਹੜੇ ਵੀ ਲਾਗੇ ਬੰਨੇ ਦੇ ਆ ਉਹ ਜ਼ਰੂਰ ਪਹੁੰਚੋ, ਦਰਸ਼ਨ ਮੇਲੇ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ ਤੇ ਵਧੀਆ ਵਧੀਆ ਲੰਗਰ ਛਕੋ। ਟਿੱਕੀਆਂ ਦਾ ਲੰਗਰ, ਪਕੌੜਿਆਂ ਦਾ ਲੰਗਰ, ਹੋਰ ਬਲਜਿੰਦਰ ਕਿਹੜਾ ਲੰਗਰ? ਪਾਸਤੇ ਦਾ ਲੰਗਰ, ਲੱਡੂਆਂ ਦਾ ਲੰਗਰ, ਦੁੱਧ ਦਾ ਨਾਲ ਟਿੱਕ ਉਹ ਸੌਰੀ ਮੱਠੀਆਂ ਤੇ ਨਾਲ ਵੇਸਣ ਦਾ ਲੰਗਰ।
ਲੱਡੂਆਂ ਵਾਲਾ।
ਇਹ ਸਾਡੇ ਪਿੰਡ ਵਾਲਿਆਂ ਨੇ, ਜੋਧਿਆਂ ਵਾਲਿਆਂ ਨੇ, ਗਾਜੀਵਾਲ ਵਾਲਿਆਂ ਨੇ ਤੇ ਇਦਾਂ ਦੋ ਤਿੰਨ ਪਿੰਡ ਦੇ ਮੁੰਡੇ ਆ ਜਿਹੜੇ ਸੇਵਾ ਕਰਨ ਡਏ ਆ ਤੇ ਉਹਨਾਂ ਲੰਗਰ ਲਾਇਆ ਵਾ। ਇਸ ਕਰਕੇ ਜੀ ਸਾਰੇ ਪਹੁੰਚੋ, ਦਰਸ਼ਨ ਮੇਲੇ ਕਰੋ।
ਮੈਂ ਸੇਵਾ ਪਾਉਣੀ ਸੀ ਵਿੱਚ।
ਮੇਰੇ ਕੋਲ ਪੈ ਕੈਸ਼ ਨਹੀਂ ਹੈਗਾ ਰੁਪਈਆ ਵੀ, I have no money. Gindo ਨੂੰ ਫੋਨ ਲਾ ਦੇਣਾ, ਕੋਈ ਨਹੀਂ। ਸੋ ਜੀ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਦਰਸ਼ਨ ਮੇਲੇ ਜ਼ਰੂਰ ਕਰੋ, ਗੁਰੂ ਮਹਾਰਾਜ ਦੇ ਘਰ ਹਾਜ਼ਰੀ ਜ਼ਰੂਰ ਭਰਿਆ ਕਰੋ, ਕਿਉਂਕਿ ਸਾਨੂੰ ਜੋ ਵੀ ਕੁਝ ਮਿਲਿਆ, ਜੇ ਅੱਜ ਆਹ ਸਾਧਨਾਂ 'ਚ ਬੈਠੇ ਆ ਤੇ ਸਾਨੂੰ ਇੱਥੋਂ ਮਿਲਿਆ। ਇਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਤੇ ਸਾਰੇ ਜਣੇ ਆਪਣੇ ਪਰਿਵਾਰ ਨਾਲ ਪਹੁੰਚੋ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।